ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new blog. ਸਵਾਗਤ ਹੈ ਤੁਹਾਡਾ ਸਾਡੇ YouTube ਤੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਜਿਹੜਾ ਬਲੌਗ ਹੈਗਾ ਗਾ, ਉਹ ਇੱਕ ਮੋਟੀਵੇਸ਼ਨਲ ਸਟੋਰੀ ਹੈ, ਠੀਕ ਹੈ, ਜਿਹੜੀ ਇੱਕ ਨਣਦ, ਨੂੰਹ, ਠੀਕ ਹੈ, ਤੇ ਉਹਦੀ ਸੱਸ, ਤਿੰਨ ਕਿਰਦਾਰਾਂ ਤੇ ਹੈਗੀ। ਤੇ ਆਪਾਂ ਬਸ ਬਣਾਉਣ ਲੱਗੇ ਆ। ਪਹਿਲਾਂ ਚਾਹ ਪਾਣੀ ਪੀ ਲਈਏ, ਚਾਹ ਪਾਣੀ ਪੀਣ ਤੋਂ ਬਾਅਦ ਫਿਰ ਬਣਾਵਾਂਗੇ ਅੱਜ ਇੱਕ ਮੋਟੀਵੇਸ਼ਨਲ ਸਟੋਰੀ ਬਹੁਤ ਹੀ ਵਧੀਆ ਘੈਂਟ। ਪਹਿਲਾਂ ਮੈਂ ਸੁਣਾ ਕੇ ਹਟੀ ਆ ਵੀਰਪਾਲ ਨੂੰ। ਵੀਰਪਾਲ ਦਾ ਕਿਰਦਾਰ ਜਿਹੜਾ ਇਹਦੇ ਵਿੱਚ ਹੋਊਗਾ, ਉਹ ਹੋਊਗਾ ਨੂੰਹ ਵਾਲਾ। ਜਿਹੜਾ ਮੇਰਾ ਕਿਰਦਾਰ ਆ, ਉਹ ਇਹਦੇ ਵਿੱਚ ਹੋਊਗਾ ਸੱਸ ਵਾਲਾ। ਇੱਕ ਬੰਦਾ ਸਾਨੂੰ ਹੋਰ ਚਾਹੀਦਾ ਜਿਹਦਾ ਕਿਰਦਾਰ ਹੋਊਗਾ ਨਣਦ ਵਾਲਾ। ਤਿੰਨ ਕਿਰਦਾਰ ਨੇ, ਤਿੰਨ ਕਿਰਦਾਰਾਂ ਤੇ ਸਟੋਰੀ ਆ। ਚਲੋ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਬਣਾਉਣੇ ਆ।
ਮੰਮੀ, ਅੱਜ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਉਣੀ। ਮੇਰੇ ਤਾਂ ਭਿੰਡੀਆਂ ਖਾਣ ਨੂੰ ਬਾਹਲਾ ਜੀ ਕਰੀ ਜਾਂਦਾਗਾ।
ਨਾ ਭਾਈ, ਭਿੰਡੀਆਂ ਨਾ ਬਣਾਈ, ਦਾਲ ਬਣਾ ਲਾ ਅੱਜ ਮੋਠਾਂ ਦੀ।
ਮੰਮੀ, ਦਾਲ ਕੱਲ ਵੀ ਬਣਾਈ ਸੀ ਆਪਾਂ, ਪਰਸੋਂ ਵੀ ਬਣਾਈ ਸੀ। ਅੱਜ ਮੈਂ ਸੋਚਿਆ ਭਿੰਡੀਆਂ ਦੀ ਬਣਾ ਲੈਂਦੇ ਹਾਂ, ਨਾਲੇ ਜੀ ਕਰੀ ਜਾਂਦਾ।
ਦੇਖ ਭਾਈ, ਮੈਨੂੰ ਇਹ ਗੱਲ ਦਾ ਨਹੀਂ ਪਤਾ ਕੱਲ ਬਣਾਈ ਸੀ, ਪਰਸੋਂ ਬਣਾਈ ਸੀ, ਅੱਜ ਭਿੰਡੀਆਂ ਨਹੀਂ ਬਣਾਉਣੀਆਂ ਹੈਗੀਆਂ, ਬਸ ਮੁੱਕਦੀ ਗੱਲ ਇਹ ਆ। ਦਾਲ ਬਣਾ ਲਾ ਮੋਠਾਂ ਦੀ, ਮੈਨੂੰ ਨਹੀਂ ਪਸੰਦ ਭਿੰਡੀਆਂ ਦੀ ਸਬਜ਼ੀ।
ਮੰਮੀ, ਜੀ ਕਰੀ ਜਾਂਦਾ ਸੀਗਾ। ਚੱਲ ਕੋਈ ਨਾ ਮੰਮੀ।
ਦਾਲ ਬਣਾਉਣੀ ਆ ਬਣਾ ਲਾ, ਬਣਦੀ ਆ ਤਾਂ ਠੀਕ ਆ, ਬਾਹਲਾ ਬੋਲਣ ਦੀ ਲੋੜ ਨਹੀਂ ਮੇਰੇ ਨਾਲ। ਜ਼ਿਆਦਾ ਬੋਲਣ ਦੀ ਭਾਈ ਮੇਰੇ ਨਾਲ ਲੋੜ ਨਹੀਂ, ਜਿਹੜੀ ਸਬਜ਼ੀ ਕਿਹਾ ਉਹੀ ਬਣੂਗੀ ਘਰੇ।
ਮੰਮੀ, ਇਹਦੇ 'ਚ ਇੰਨਾ ਬੋਲਣ ਵਾਲੀ ਤਾਂ ਲੋੜ ਨਹੀਂ। ਮੈਂ ਤਾਂ ਤੁਹਾਨੂੰ ਜਸਟ ਪੁੱਛਣ ਆਈ ਆ ਵੀ ਅੱਜ ਆਪਾਂ ਭਿੰਡੀਆਂ ਬਣਾ ਲਈਏ। ਇਹਦੇ 'ਚ ਬੋਲਣ ਤੇ ਰੌਲਾ ਪਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਤੁਹਾਨੂੰ ਪੁੱਛਣ ਆਈ ਆ, ਤੁਸੀਂ ਨਾ ਕਰ ਦਿਓ ਪਿਆਰ ਨਾਲ ਵੀ ਨਹੀਂ ਬਣਾਉਣੀ ਪੁੱਤ। ਇਹਦੇ 'ਚ ਗੱਲ ਵਧਾਉਣ ਵਾਲੀ ਕੀ ਗੱਲ ਹੈ, ਲੜਾਈ ਵਾਲੀ ਕੀ ਗੱਲ ਹੈ ਇਹਦੇ 'ਚ?
ਮੇਰੇ ਮੂਹਰੇ ਬੋਲਣ ਦੀ ਜ਼ਰੂਰਤ ਨਹੀਂ ਹੈਗੀ।
ਮੰਮੀ, ਤੁਹਾਡੇ ਮੂਹਰੇ ਤੇ ਮੈਂ ਬੋਲੀ ਨਹੀਂ, ਮੈਂ ਤੁਹਾਨੂੰ ਜਸਟ ਪੁੱਛਣ ਆਈ ਆ ਵੀ ਅੱਜ ਆਪਾਂ ਭਿੰਡੀਆਂ ਬਣਾ ਲਈਏ, ਤੁਸੀਂ ਸਿੱਧਾ ਨਾ ਕਹਿ ਦਿਓ।
ਫਿਰ ਮੈਂ ਤੈਨੂੰ ਕਹਿ ਤਾ ਵੀ ਨਹੀਂ ਬਣਾਉਣੀ, ਤੂੰ ਮੈਨੂੰ ਸੁਣਾਉਣੀ ਆ। ਕੱਲ ਵੀ ਦਾਲ ਬਣੀ ਸੀ, ਪਰਸੋਂ ਵੀ ਦਾਲ ਬਣੀ ਸੀ।
ਮੈਂ ਤੁਹਾਨੂੰ ਦੱਸਿਆ ਸੀ ਵੀ ਅੱਜ ਆਪਾਂ ਹੋਰ ਬਣਾ ਲੈਨੇ ਆਂਗੇ, ਵੀ ਦੋ ਦਿਨ ਹੋ ਗਏ ਆਪਣੀ ਦਾਲ ਬਣਦੀ ਨੂੰ।
ਬਸ ਫਿਰ ਮੈਂ ਕਹਿਤਾ ਵੀ ਭਿੰਡੀਆਂ ਨਹੀਂ ਬਣਾਉਣੀਆਂ, ਬਸ ਇੱਕ ਵਾਰੀ ਗੱਲ ਖਤਮ ਕਰਤੀ, ਭਿੰਡੀਆਂ ਦੀ ਸਬਜ਼ੀ ਨਹੀਂ ਬਣੂਗੀ, ਜਾਂ ਦਾਲ ਬਣਾ ਲਾ ਮੋਠਾਂ ਦੀ, ਭੱਜ।
ਦਾਲ ਬਣਾ ਲੈਣੀ ਆ ਕੋਈ ਜੇ ਮੈਂ ਆਪਦੀ।
ਆਹੋ। ਹਾਂਜੀ। ਲੈ ਬਣਾਉਣੀ ਐ ਨੇ ਭਿੰਡੀਆਂ ਦੀ ਸਬਜ਼ੀ। ਅੱਜ ਹੀ ਨਾ ਕਿਤੇ ਤੇਰੀ ਪਸੰਦ ਦੀ ਮੈਂ ਮੰਨ ਦੇ ਦਾਂ ਸਬਜ਼ੀ। ਸਬਜ਼ੀ ਤਾਂ ਮੇਰਾ ਘਰ ਹੈ, ਉਹੀ ਚੀਜ਼ ਬਣੂ ਜਿਹੜੀ ਮੈਨੂੰ ਪਸੰਦ ਹੋਊਗੀ। ਤੇਰੀ ਪਸੰਦ ਦੀ ਤਾਂ ਕਿਤੇ ਅੱਜ ਹੀ ਨਾ ਬਣ ਜੇ। ਜ਼ਿਆਦਾ ਹੀ ਆਈ ਹੈ। ਚੱਲ
ਲੈ, ਮੰਮੀ ਨੂੰ ਭਿੰਡੀਆਂ ਕਿਹਾ ਸੀ ਬਣਾਉਣ ਨੂੰ। ਅੱਜ ਮੇਰਾ ਭਿੰਡੀਆਂ ਦੀ ਸਬਜ਼ੀ ਖਾਣ ਨੂੰ ਇੰਨਾ ਜੀ ਕਰੀ ਜਾਂਦਾ ਸੀਗਾ ਵੀ ਚੱਲ ਇੱਕ ਦਿਨ ਅੱਜ ਭਿੰਡੀਆਂ ਦੀ ਬਣਾ ਲਾਂਗੇ, ਦੋ ਦਿਨ ਹੋ ਗਏ। ਹੁਣ ਜੇ ਮੈਂ ਆਪਦੇ ਪਿੰਡ ਹੁੰਦੀ ਫਿਰ ਦੇਖ ਲੈ ਮੇਰੀ ਮੰਮੀ ਨੇ ਉਹਦੀ ਕਹਿ ਦੇਣਾ ਸੀ, ਲੈ ਬਣਾ ਲੈਂਦੀ ਭਿੰਡੀਆਂ ਦੀ ਸਬਜ਼ੀ, ਫਿਰ ਕੀ ਹੁੰਦਾ ਸੀਗਾ। ਦੇਖ ਲੈ ਮਾਵਾਂ ਤੇ ਸੱਸਾਂ 'ਚ ਕਿੰਨਾ ਫਰਕ ਹੁੰਦਾ। ਹੁਣ ਤਾਂ ਜਦੋਂ ਪਿੰਡ ਗਈ ਉਦੋਂ ਹੀ ਉੱਥੇ ਮੰਮੀ ਦੀਆਂ ਪੱਕੀਆਂ ਖਾਊਂਗੀ, ਫਿਰ ਦੇਖ ਲੈ ਕਹਿੰਦੀਆਂ ਨੇ ਵੀ ਨੂੰਹਾਂ ਮਾੜੀਆਂ ਨੇਗੀਆਂ ਸੱਸ।
ਹੁਣ ਕੱਪੜੇ ਰੱਖੇ ਆਵਾਂ ਕਿ ਨੀ ਮਾਂ ਸਦਕੇ, ਨੀ ਮੇਰੀ ਧੀ ਆ ਗਈ, ਨੀ ਅੱਜ ਕਿੱਧਰੋਂ ਚੜ ਗਿਆ ਦਿਨ?
ਸਤਿ ਸ਼੍ਰੀ ਅਕਾਲ ਮੰਮੀ। ਹੋਰ ਮੈਂ ਕਿਹਾ ਵੀ ਅੱਜ ਮੰਮੀ ਨੂੰ ਮਿਲ ਆਈਏ।
ਲੈ ਪੇਕਿਆਂ ਦਾ ਨਾ ਬਿਨਾਂ ਦੱਸੀ ਕੁੜੇ।
ਹੋਰ ਸਰਪ੍ਰਾਈਜ਼ ਦਿੱਤਾ ਮੰਮੀ ਨੂੰ ਮੈਂ ਅੱਜ।
ਚੱਲ ਚੱਲ ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਨੀ ਵੀਰਾ, ਨੀ ਵੀਰਾ, ਨੀ ਪਾਣੀ ਲਿਆ ਨੀ।
ਹੋਰ ਸਾਰੇ
ਆ ਮੇਰੀ ਧੀ ਆਈ ਆ, ਪਾਣੀ ਲੈਣ ਨਾਲੇ ਚਾਹ ਧਰ ਲੈ ਕੁੜੇ। ਆ ਜਾ।
ਹੋਰ ਸਾਰੇ ਵਧੀਆ ਸੀ, ਠੀਕ ਠਾਕ।
ਤੇਰੀ ਸੱਸ ਕਿਵੇਂ ਆ? ਸਾਰੇ ਵਧੀਆ?
ਲਓ ਦੀਦੀ ਪਾਣੀ।
ਸਾਰੇ ਵਧੀਆ ਜੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਭਾਬੀ?
ਹੋਰ ਠੀਕ ਸੀ ਸਾਰੇ ਪਿੰਡ? ਹਾਂਜੀ ਵਧੀਆ। ਸਾਰੇ ਠੀਕ ਸੀ ਪਿੰਡ?
ਹੋਰ ਹਾਂ, ਸਾਰੇ ਵਧੀਆ, ਤੁਸੀਂ ਦੱਸੋ ਠੀਕ ਹੋ?
ਚਲੋ ਹਾਂਜੀ ਹਾਂਜੀ, ਚਲੋ ਪਾਣੀ ਪੀਓ, ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ।
ਹੋਰ ਪੁੱਤ ਬਣਾ ਲਾ ਚਾਹ ਬਣਾ ਲਾ, ਕੁਛ ਖਾਣ ਨੂੰ ਵੀ ਲੈ ਆਈ ਨਾਲ।
ਹਾਂਜੀ ਹਾਂਜੀ। ਹਾਂਜੀ, ਰੋਟੀ ਬਣਾ ਲੈਣੀ।
ਮਸਾ ਮਸਾ ਆਈ ਆ ਮੇਰੀ ਧੀ।
ਹਾਂਜੀ ਹਾਂਜੀ, ਬਣਾਉਣੀ ਆ।
ਹੋਰ ਵਧੀਆ ਸਾਰੇ ਠੀਕ ਠਾਕ?
ਹਾਂ ਹਾਂ ਵਧੀਆ ਪੁੱਤ, ਹੋਰ ਕੀ ਖਾਏਂਗੀ?
ਮੇਰਾ ਤਾਂ ਭਿੰਡੀਆਂ ਖਾਣ ਨੂੰ ਬਾਹਲੀ ਜੀ ਕਰਦਾ ਅੱਜ। ਮੈਂ ਕਿਹਾ ਮੈਂ ਮਾਂ ਕੋਲੇ ਜਾਊਂਗੀ, ਮੈਂ ਤਾਂ ਭਿੰਡੀਆਂ ਦੀ ਸਬਜ਼ੀ ਖਾਊਂਗੀ।
ਲੈ ਤੇਰੇ ਤਾਂ ਲੈ ਭਿੰਡੀਆਂ ਤਾਂ ਤੈਨੂੰ ਬਾਹਲੀਆਂ ਹੀ ਪਸੰਦ ਸੀਗੀਆਂ, ਮੈਨੂੰ ਤਾਂ ਹੁਣ ਵੀ ਯਾਦ ਆ।
ਹਾਂ, ਮੇਰੇ ਤਾਂ ਫੇਵਰੇਟ ਹੁੰਦੀਆਂ ਸੀ।
ਜੇ ਕਿਤੇ ਘਰੇ ਹੋਰ ਸਬਜ਼ੀ ਬਣਦੀ ਤੂੰ ਤਾਂ ਕਹਿ ਦਿੰਦੀ ਮੰਮੀ ਮੈਂ ਤਾਂ ਆਪਦੇ ਜੋਗਰੀ ਬਣਾ ਲੂੰ, ਪਰ ਮੈਂ ਭਿੰਡੀਆਂ ਹੀ ਖਾਣੀਆਂ ਨੇ।
ਹਾਂ। ਹਾਂ, ਭਿੰਡੀਆਂ ਹੀ। ਹਾਂਜੀ।
ਕਿਉਂ ਪੁੱਤ? ਲੈ ਜ਼ਰੂਰ ਬਣਾਉਂਗੀ ਭਿੰਡੀਆਂ ਦੀ ਸਬਜ਼ੀ ਮੈਂ ਤੇਰੇ ਵਾਸਤੇ ਅੱਜ। ਜੇ ਤੂੰ ਆ ਤੇਰੀ ਪਸੰਦ ਦੀ ਚੀਜ਼ ਨਹੀਂ ਬਣੂ ਮੇਰੀ ਕੁੜੀ ਦੀ ਪਸੰਦ ਦੀ, ਫਿਰ ਕੀ ਉਹ ਕਰਨਾਗਾ?
ਹਾਂਜੀ।
ਹੂੰ, ਤੇਰੀ ਪਸੰਦ ਦੀ ਭਿੰਡੀਆਂ ਦੀ ਸਬਜ਼ੀ ਬਣੂ ਪੁੱਤ।
ਮੈਂ ਤਾਂ ਅੱਜ ਭਿੰਡੀਆਂ ਦੀ ਸਬਜ਼ੀ ਖਾਊਂਗੀ।
ਹਾਂ ਜੀ।
ਆਈ ਆ ਮੰਮੀ, ਮੈਂ ਗੇਟ 'ਚ ਖੜੀ ਸੁਣੀ ਜਾਂਦੀ ਸੀਗੀ ਤੇ ਭਾਬੀ ਪਿੱਛੇ ਨਾ ਤੁਸੀਂ ਭਿੰਡੀਆਂ ਦੀ ਸਬਜ਼ੀ ਪਿੱਛੇ ਭਾਬੀ ਨਾਲ ਤੁਸੀਂ ਲੜੀ ਜਾਂਦੇ ਸੀਗੇ।
ਲੈ ਉਹ ਕਹਿੰਦੀ ਮੈਂ ਭਿੰਡੀਆਂ ਦੀ ਸਬਜ਼ੀ ਖਾਣੀ ਆ, ਮੈਂ ਕਿਹਾ ਨਾ ਅੱਜ ਨਹੀਂ ਬਣਦੀ ਭਾਈ ਭਿੰਡੀਆਂ ਦੀ ਸਬਜ਼ੀ, ਦਾਲ ਬਣਾ। ਕਹਿੰਦੀ ਮੈਨੂੰ ਬਾਹਲੀ ਪਸੰਦ ਆ, ਮੈਂ ਤਾਂ ਕਹਿਤਾ ਜਵਾਬ ਦੇ।
ਚੱਲ ਬਣਾ ਲੈਂਦੇ ਫਿਰ ਕੀ, ਜਦੋਂ ਮੈਂ ਕਹਿੰਦੀ ਹੁੰਦੀ ਆ ਉਦੋਂ ਤੁਸੀਂ ਕਹਿ ਦਿੰਦੇ ਹੋਗੇ ਹਾਂ ਭਿੰਡੀਆਂ ਦੀ ਸਬਜ਼ੀ ਖਾ ਲਾ।
ਤੂੰ ਤਾਂ ਪੁੱਤ ਮੇਰੀ ਧੀ ਆ।
ਲੈ ਉਹ ਵੀ ਧੀਆਂ ਹੁੰਦੀਆਂ ਨੇ, ਉਹ ਵੀ ਬਗਾਨਾ ਘਰ ਛੱਡ ਕੇ। ਹਾਂ ਮੰਮੀ, ਆਏ ਨਹੀਂ ਕਰਦੇ ਹੁੰਦੇ, ਦੇਖੋ ਉਹ ਬਗਾਨਾ ਘਰ ਛੱਡ ਕੇ ਆਈ ਆ ਨਾ, ਤੇ ਉਹਨਾਂ ਦੀ ਵੀ ਸੁਣ ਲੈਣੀ ਚਾਹੀਦੀ ਹੈਗੀ। ਜੇ ਉਹ ਅੱਜ ਤੁਸੀਂ ਉਹਦਾ ਕਰੋਗੇ, ਕੱਲ ਨੂੰ ਫਿਰ ਤੁਹਾਡਾ ਵੀ ਵਧੀਆ ਹੋਊਗਾ। ਤੇ ਨੂੰਹਾਂ ਨੂੰ ਨਹੀਂ ਆਪਣਾ ਬਗਾਨੀਆਂ ਨਹੀਂ ਸਮਝੀਦਾ ਹੁੰਦਾ, ਉਹਨੂੰ ਵੀ ਆਪਣੀਆਂ ਧੀਆਂ ਬਣਾ ਕੇ ਰੱਖੀਦਾ ਹੁੰਦਾ। ਉਹ ਅੱਜ ਤੇਰੀ ਇੰਨੀ ਇੱਜ਼ਤ ਕਰਦੀ ਆ ਮਾਂ, ਇੱਜ਼ਤ ਕਰਾ ਲਿਆ ਕਰਦੀ ਆ, ਨੂੰਹਾਂ ਕਰਦੀਆਂ ਨੇਗੀਆਂ, ਤਾਂ ਉਹਨੂੰ ਧੀ ਬਣਾ ਕੇ ਹੀ ਰੱਖ ਤੂੰ ਆਪਣੀ। ਐਂ ਦੀ ਮਾਂ ਸਾਡੀ ਉਹ ਇੰਨੀ ਇੱਜ਼ਤ ਕਰਦੀ ਆ, ਦੇਖ ਉਸ ਤੁਹਾਨੂੰ ਹਰੇਕ ਕੰਮ ਉਹ ਪੁੱਛ ਕੇ ਕਰਦੀ ਆ, ਹਨਾ?
ਹਾਂ, ਕੰਮ ਤਾਂ ਹਰੇਕ ਹੀ ਪੁੱਛ ਕੇ ਕਰਦੀ ਆ ਮੇਰੇ।
ਤੇ ਫਿਰ ਐ ਮਾਣ ਕਰਨਾ ਚਾਹੀਦਾ ਆਪਾਂ ਨੂੰ, ਚਲੋ ਉਹ ਵੀ ਆਪਣੀਆਂ ਧੀਆਂ ਨੇਗੀਆਂ, ਕਦੇ ਕਦੇ ਤਾਂ ਉਹਨਾਂ ਦੀ ਵੀ ਸੁਣ ਲੈਣੀ ਚਾਹੀਦੀ ਆ।
ਇਹ ਤਾਂ ਗੱਲ ਹੈਗੀ ਆ। ਲੈ ਪੁੱਤ ਤੂੰ ਤਾਂ ਮੇਰੀਆਂ ਅੱਖਾਂ ਖੋਲਤੀਆਂ।
ਸਾਡਾ ਇੰਨੀ ਇੱਜ਼ਤ ਕਰਦੀ ਆ, ਵੀ ਇੰਨਾ ਮਾਣ ਕਰਦੀ ਆ।
ਹੋਰ ਲੈ ਦੇਖ ਲਾ ਮੈਂ ਤਾਂ।
ਜੇ ਹੁਣ ਮੇਰੀ ਸੱਸ ਮੇਰੇ ਨਾਲ ਐਂ ਕਰੇ, ਫਿਰ ਤੁਹਾਨੂੰ ਕਿੰਨਾ ਕੁ ਉਹ ਲੱਗੇ।
ਹਾਏ ਪੁੱਤ, ਆਹ ਗੱਲ ਕਹਿ ਕੇ ਤਾਂ ਤੂੰ ਮੇਰੀਆਂ ਅੱਖਾਂ ਖੋਲਤੀਆਂ। ਦੇਖ ਲਾ ਜੇ ਕੱਲ ਨੂੰ ਤੇਰੇ ਨਾਲ ਤੇਰੀ ਸੱਸ ਐ ਕਰੇ, ਤੇਰਾ ਕੋਈ ਮਨਪਸੰਦ ਚੀਜ਼ ਬਣਾਉਣ ਨੂੰ ਜੀ ਕਰੇ, ਉਹ ਤੈਨੂੰ ਐ ਕਰੇ, ਤੈਨੂੰ ਕਿੰਨਾ ਬੁਰਾ ਲੱਗੇ, ਮੈਨੂੰ ਕਿੰਨਾ ਬੁਰਾ ਲੱਗੇ, ਉਹਦੀ ਮਾਂ ਨੂੰ ਕਿੰਨਾ ਬੁਰਾ ਲੱਗੇ।
ਨੂੰ ਉਹ ਵੀ ਕਿਸੇ ਦੀ ਧੀ ਆ। ਹਾਂਜੀ।
ਲੈ ਮੈਂ ਤਾਂ ਹੁਣੀ ਜਾਨੀ ਆ ਉਹਦੇ ਕੋਲ, ਉਹਨੂੰ ਕਹਿਣੀ ਆ ਵੀ ਭਿੰਡੀਆਂ ਦੀ ਸਬਜ਼ੀ ਬਣਾਈ ਅੱਜ, ਆਪਦੀ ਮਨਪਸੰਦ ਦੀ ਸਬਜ਼ੀ ਬਣਾਇਆ ਕਰ।
ਉਹ ਵੀ ਹਾਂ, ਐਂ ਕਰਿਆ ਕਰੋ ਦੋਨੇ ਜਾਣੀਆਂ, ਇੱਕ ਦਿਨ ਉਹਦੇ ਪਸੰਦ ਦੀ ਬਣਾ ਲਿਆ ਕਰੋ, ਇੱਕ ਦਿਨ ਤੁਸੀਂ ਆਪਦੇ ਪਸੰਦ ਦੀ ਬਣਵਾ ਲਿਆ ਕਰੋ, ਨਾਲੇ ਰਲ ਮਿਲ ਕੇ ਰਿਹਾ ਕਰੋ, ਖੁਸ਼ ਰਿਹਾ ਕਰੋ, ਸਾਨੂੰ ਵੀ ਖੁਸ਼ੀ ਮਿਲੂਗੀ ਵੀ ਹਾਂ ਮੇਰੀ ਮੇਰੀ ਮਾਂ ਤੇ ਮੇਰੀ ਭਰਜਾਈ ਰਲ ਕੇ ਰਹਿੰਦੀਆਂ ਨੇ।
ਹਾਂ ਦੇਖ ਲੈ ਪੁੱਤ, ਹਾਂ ਲੈ ਮੇਰੀ ਧੀ ਰਾਣੀ ਨੇ ਕਿੰਨੀ ਸੋਹਣੀ ਗੱਲ ਕੀਤੀ। ਤੂੰ ਤਾਂ ਪੁੱਤ ਮੇਰੀਆਂ ਅੱਖਾਂ ਖੋਲਤੀਆਂ, ਤੂੰ ਤਾਂ ਮੇਰੀਆਂ ਅੱਖਾਂ ਖੋਲਤੀਆਂ।
ਹਾਂ, ਸਾਡੀਆਂ ਸਾਨੂੰ ਵੀ ਐਂ ਲੱਗੇ ਵੀ ਹਾਂ ਵਧੀਆ ਸਾਡੀਆਂ ਮਾਵਾਂ ਧੀਆਂ ਬਣ ਕੇ ਰਹਿੰਦੀਆਂ ਨੇ ਨੂੰਹਾਂ ਸੱਸਾਂ।
ਹੋਰ ਪੁੱਤ ਹੁਣ ਜੇ ਮੈਂ ਉਹਨੂੰ ਸਮਝੂੰਗੀ, ਮੈਂ ਉਹਦੀ ਮਾਂ ਬਣ ਕੇ ਰਹੂੰਗੀ, ਫੇਰ ਹੀ ਉਹ ਮੇਰੀ ਧੀ ਬਣ ਕੇ ਰਹੂ।
ਹਾਂ।
ਜੇ ਹੁਣ ਮੈਂ ਉਹਨੂੰ ਨੂੰਹਾਂ ਵਾਂਗੂ ਤਾਨੇ ਮਾਰੀ ਜਾਊਂਗੀ, ਫਿਰ ਉਹ ਤਾਂ ਮੈਨੂੰ ਸੱਸਾਂ ਵਾਂਗੂ ਤਾਨੇ ਮਾਰੂਗੀ।
ਹਾਂਜੀ।
ਹਲੇ ਤੱਕ ਤਾਂ ਮੇਰੇ ਮੂਹਰੇ ਬੋਲੀ ਨਹੀਂ, ਸ਼ੁਕਰ ਆ ਪੁੱਤ ਤੂੰ ਮੇਰੀਆਂ ਅੱਖਾਂ ਖੋਲਤੀਆਂ ਅੱਜ।
ਹਾਂਜੀ।
ਐ ਨਹੀਂ ਪਤਾ ਜੇ ਕੱਲ ਨੂੰ ਮੈਂ ਕੁਝ ਹੋਰ ਬੋਲ ਪੈਂਦੀ, ਉਹ ਮੇਰੇ ਮੂਹਰੇ ਬੋਲ ਪੈਂਦੀ, ਸਾਰੇ ਘਰ ਦਾ ਮਾਹੌਲ ਖਰਾਬ ਹੋਣਾ ਸੀ।
ਹੋਰ
ਨਾਲੇ ਤੇਰਾ ਵੀਰ ਘਰੋਂ ਜਾਂਦਾ, ਨਾਲੇ ਉਹਦੇ ਦਿਮਾਗ ਤੇ ਅਲੱਗ ਪ੍ਰੈਸ਼ਰ ਪੈਣਾ ਸੀਗਾ।
ਹਾਂ। ਹਾਂਜੀ।
ਬਹੁਤ ਚੰਗਾ ਕੀਤਾ ਪੁੱਤ, ਮੈਂ ਜਾ ਕੇ ਉਹਨੂੰ ਕਹਿਣੀ ਆ ਵੀ ਨਾਲੇ ਤੇਰੀ, ਹਾਂ ਵੀ ਨਾਲੇ ਤੂੰ ਭਾਈ ਭਿੰਡੀਆਂ ਬਣਾ, ਨਾਲੇ ਤੇਰੀ ਨਨਾਣ ਨੂੰ ਪਸੰਦ ਆ, ਵੀ ਨਾਲੇ ਪੁੱਤ ਜਦੋਂ ਤੇਰਾ ਜਿਹੜੀ ਚੀਜ਼ ਖਾਣ ਨੂੰ ਜੀ ਕਰਦਾ ਤੂੰ ਉਹੀ ਬਣਾਇਆ ਕਰ, ਤੇਰਾ ਵੀ ਘਰ ਹੈ।
ਹਾਂ, ਅੱਜ ਉਹਦੀ ਪਸੰਦ ਦੀ ਸਬਜ਼ੀ ਬਣਾਵਾਂਗੇ ਆਪਾਂ ਅੱਜ। ਹਾਂ। ਹਾਂ। ਠੀਕ।
ਮੈਂ ਜਾਨੀ ਆ ਭਾਈ, ਮੈਂ ਕਹਿਣੀ ਆ। ਸੁਣ ਵੀਰਾ, ਲੈ ਪੁੱਤ ਤੇਰੀ ਨਣਦ ਨੂੰ ਵੀ ਬਾਹਲੀ ਪਸੰਦ ਆ ਭਿੰਡੀਆਂ ਦੀ ਸਬਜ਼ੀ, ਨਾਲੇ ਤੇਰਾ ਬਾਹਲਾ ਜੀ ਕਰਦਾ ਸੀ, ਤੂੰ ਬਣਾ ਲਾ।
ਹਾਂਜੀ ਮੰਮਾ। ਠੀਕ ਹੈ ਮੰਮਾ। ਹਾਂਜੀ ਮੰਮਾ।
ਨਾਲੇ ਭਾਈ ਜੇ ਮੇਰੇ ਤੋਂ ਕੁਝ ਵੱਧ ਘੱਟ ਬੋਲਿਆ ਗਿਆ ਹੋਇਆ ਮੈਨੂੰ ਮਾਫ ਕਰ ਦੀ।
ਨਹੀਂ ਨਹੀਂ, ਕੋਈ ਨਹੀਂ ਮੰਮੀ, ਇਹ ਤਾਂ ਕੀ ਹੁੰਦਾ ਗਾ।
ਤੇਰਾ ਜਿਹੜਾ ਜੀ ਕਰਦਾ ਪੁੱਤ ਤੂੰ ਉਹ ਬਣਾਇਆ ਕਰ, ਕੰਮ ਤੂੰ ਕਰਨਾ ਹੁੰਦਾ ਘਰੇ।
ਨਹੀਂ, ਕੋਈ ਨਾ ਮੰਮੀ।
ਮੈਂ ਐਵੇਂ ਮੈਂ ਤਾਂ ਭਾਈ ਬਾਹਲਾ ਬੋਲਿਆ ਗਿਆ ਅੱਜ।
ਨਹੀਂ ਨਹੀਂ, ਚੱਲ।
ਚੱਲ ਪੁੱਤ ਮੈਂ ਤੋਂ ਵੱਧ ਘੱਟ ਬੋਲਿਆ ਗਿਆ ਹੋਇਆ ਮੈਨੂੰ ਮਾਫ ਕਰ।
ਕੋਈ ਨਹੀਂ ਮੰਮੀ, ਇਹ ਤਾਂ ਹੱਥ ਨੂੰ ਹੱਥ, ਜੇ ਤੁਸੀਂ ਮੈਨੂੰ ਪਿਆਰ ਕਰੋਗੇ ਮਾਮਾ ਵਾਂਗੂ, ਮੈਂ ਵੀ ਤੁਹਾਡੀ ਧੀ ਬਣ ਕੇ ਰਹੂੰਗੀ। ਚਲੋ ਮੈਂ ਭਿੰਡੀਆਂ ਬਣਾ ਲੈਣੀ ਆ ਮੰਮਾ।
ਲੈ ਬਸ। ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤੁਹਾਨੂੰ ਪਤਾ ਵੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਵੀ ਹੱਥਾਂ ਨੂੰ ਹੀ ਹੱਥ ਹੁੰਦਾ। ਜੇ ਦੇਖੋ ਇੱਜ਼ਤ ਕਰਾਂਗੇ ਤਾਂ ਇੱਜ਼ਤ ਮਿਲ ਜੂਗੀ। ਜੇ ਘਰ ਦੇ ਵਿੱਚ ਤੁਹਾਡੇ ਪਲੀਜ਼ ਹਨਾ ਇਦਾਂ ਦੀ ਕੋਈ ਸਿਚੁਏਸ਼ਨ ਹੁੰਦੀ ਹੈ ਤਾਂ ਤੁਸੀਂ ਇਦਾਂ ਹੈਂਡਲ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਡੀ ਛੋਟੀ ਜਿਹੀ ਮੂਵੀ ਬਹੁਤ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਹੋਰ ਕਿਹੜੀ ਮੂਵੀ ਬਣਾਈਏ ਉਹ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਓ, ਤਾਂ ਅਸੀਂ ਜ਼ਰੂਰ ਚੱਲ ਤੁਹਾਡੇ ਲਈ ਹਨਾ ਜਲਦੀ ਤੋਂ ਜਲਦੀ ਨਵੀਂ ਮੂਵੀ ਲੈ ਕੇ ਆਵਾਂਗੇ। ਤੇ ਸਾਡੇ ਤਿੰਨਾਂ ਚੋਂ ਤੁਹਾਨੂੰ ਸਭ ਤੋਂ ਜ਼ਿਆਦਾ ਐਕਟਿੰਗ ਕਿਹਦੀ ਵਧੀਆ ਲੱਗੀ ਜ਼ਰੂਰ ਕਮੈਂਟ ਕਰਿਓ। ਬਾਕੀ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਤੁਸੀਂ ਬਹੁਤ ਪਿਆਰ ਦਿੰਦੇ ਹੋ। ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਵੀ ਸਪੈਸ਼ਲ ਤੁਹਾਡੇ ਵਾਸਤੇ ਇੱਕ ਮੋਟੀਵੇਸ਼ਨਲ SHORT MOVIE ਹੈ ਜਿਹੜੀ ਉਹ ਜ਼ਰੂਰ ਲਿਆਉਂਦੇ ਰਹੀਏ। ਠੀਕ ਹੈ? ਕਿਉਂ ਵੀਰਪਾਲ, ਹੋਰ ਕੁਝ ਕਹਿਣਾ?
ਖੁਸ਼ ਰਿਹਾ ਕਰੋ।
ਖੁਸ਼ ਰਿਹਾ ਕਰੋ, ਗਲਤ ਕਮੈਂਟ ਨਾ ਕਰਿਆ ਕਰੋ, ਪੋਜ਼ਿਟਿਵ ਰਿਹਾ ਕਰੋ ਤੇ ਦੂਜਿਆਂ ਨੂੰ ਵੀ ਪੋਜ਼ਿਟਿਵ ਕਮੈਂਟ ਕਰਕੇ ਪੋਜ਼ਿਟਿਵ ਰੱਖਿਆ ਕਰੋ। ਓਕੇ ਬਾਈ, ਆਪਾਂ ਕੱਲ ਨੂੰ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ। ਤਦ ਲਈ ਚੈਨਲ ਨੂੰ ਕਰ ਲਓ subscribe. Bye bye, thank you.
ਦੀਦੀ ਮੈਂ।